ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਬਾਬਾ ਹੀਰਾ ਸਿੰਘ ਜੀ ਝੂਲਣੇ ਮਹਿਲ, ਕੌਮੀ ਸ਼ਹੀਦ ਬਾਬਾ ਚਰਨ ਸਿੰਘ ਜੀ ਦੇ ਸੁਪੁੱਤਰ ਬਾਬਾ ਹੀਰਾ ਸਿੰਘ ਜੀ ਨੇ ਸੰਗਤਾਂ ਨੂੰ ਕੀਤੀ ਬੇਨਤੀ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਬਾਬੇ ਅੱਜਕੱਲ ਝੂਲਣੇ ਮਹਿਲ ਵਾਲੇ ਬਣੇ ਫਿਰਦੇ ਨੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਪਾਣੀ ਦੀ ਮਾਰ ਪਈ ਹੈ, ਅਸੀਂ ਕੋਈ ਉਗਰਾਹੀ ਨਹੀਂ ਕਰਦੇ। ਹੜ੍ਹ ਪੀੜਤਾਂ ਵਾਸਤੇ ਪਹਿਲਾਂ ਵੀ ਪਾਣੀ, ਫੀਡ, ਚੋਕਰ, ਤੂੜੀ ਵੰਡ ਕੇ ਆਏ ਹਾਂ ਅਤੇ ਇਹ ਸੇਵਾ ਇਦਾਂ ਹੀ ਚੱਲਦੀ ਰਹੇਗੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਮੂਹ ਸੰਗਤਾਂ ਤੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਐਵੇਂ ਉਗਰਾਹੀਆਂ ਨਾ ਦਿੱਤੀਆਂ ਜਾਣ ਤੇ ਜਿਹੜੇ ਝੂਠੇ ਬਾਬੇ ਬਣ ਕੇ ਝੂਲਣੇ ਮਹਿਲ ਗੁਰਦੁਆਰੇ ਦੇ ਨਾਂ ਤੇ ਸੇਵਾ ਲੈਣ ਆਉਂਦੇ ਹਨ, ਉਹਨਾਂ ਨੂੰ ਸੇਵਾ ਨਾ ਦਿੱਤੀ ਜਾਵੇ। ਜਿਨ੍ਹਾਂ ਸੰਗਤਾਂ ਨੇ ਸੇਵਾ ਦੇਣੀ ਹੈ, ਉਹ ਗੁਰਦੁਆਰਾ ਝੂਲਣੇ ਮਹਿਲ ਆ ਕੇ ਦੇਣ ਤਾਂ ਜੋ ਪੀੜਤਾਂ ਤੱਕ ਇਹ ਸੇਵਾ ਪਹੁੰਚਾਈ ਜਾਵੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਹੀਰਾ ਸਿੰਘ ਝੂਲਣੇ ਮਹਿਲ, ਕੌਮੀ ਸ਼ਹੀਦ ਬਾਬਾ ਚਰਨ ਸਿੰਘ ਦੇ ਪੁੱਤਰ ਬਾਬਾ ਹੀਰਾ ਸਿੰਘ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਬਹੁਤ ਬਾਬੇ ਅੱਜ ਕੱਲ ਝੂਲੇ ਮਹਿਲਾਂ ਵਾਲੇ ਬਣੇ ਆ ਤੇ ਜੋ ਇਹ ਪਾਣੀ ਦੀ ਮਾਰ ਪਈ ਆ, ਇਹਦੇ ਨਾਂ ਤੇ ਉਗਰਾਹੀ ਕਰਨ ਆ। ਅਸੀਂ ਕੋਈ ਉਗਰਾਹੀ ਨਹੀਂ ਕਰਦੇ। ਜਿਹੜਾ ਇਹਦੇ ਝੂਲਣੇ ਮਹਿਲ ਦੇ ਜੇ ਹੜ੍ਹ ਪੀੜਤਾਂ ਵਾਸਤੇ, ਉਹ ਅੱਗੇ ਫੀਡ ਦੀਆਂ ਪਾਣੀ ਬਹੁਤ ਕੁਝ ਅਸੀਂ ਵੰਡ ਕੇ ਆਏ ਆ ਤੇ ਗਾਂਹ ਵੀ ਵੰਡ ਕੇ ਆਉਣਾ ਆ। ਤੇ ਅਸੀਂ ਹੱਥ ਜੋੜ ਕੇ ਸੰਗਤ ਨੂੰ ਬੇਨਤੀ ਕਰਦੇ ਆ ਤੇ ਜਿਹੜੇ ਆਪ ਬਣੇ ਬਾਬੇ ਆਂਦੇ ਇਹ ਝੂਲਣੇ ਮਹਿਲਾਂ ਵਾਲੇ, ਕੋਈ ਇੱਥੇ ਝੂਲਣੇ ਮਹਿਲਾਂ ਨਹੀਂ। ਮੁਖੀ ਬਾਬਾ ਹੀਰਾ ਸਿੰਘ, ਮੈਂ ਇੱਥੇ ਸੇਵਾ ਕਰਾਉਣ ਡਿਆ, ਸੰਗਤ ਨੇ ਦਿੱਤੀ ਆ। ਹੱਥ ਜੋੜ ਕੇ ਬਾਹਰਲੀਆਂ ਸੰਗਤਾਂ ਨੂੰ, ਇਹ ਪੰਜਾਬ ਦੀਆਂ ਜਿੱਥੇ ਵੀ ਸਿੱਖ ਉਹ ਬੈਠਾ ਆ, ਹੱਥ ਜੋੜ ਕੇ ਬੇਨਤੀ ਆ, ਐਵੇਂ ਉਗਰਾਹੀਆਂ ਨਾ ਦਿੱਤੀਆਂ ਜਾਣ ਤੇ ਐਵੇਂ ਘਰਾਂ ਨੂੰ ਖਾਂਦੇ ਆ ਤੇ ਕੋਈ ਉੱਥੇ ਵਰਤਾਉਂਦੇ ਨਹੀਂ। ਇੱਥੇ ਬਾਬਾ ਕੋਈ ਨਹੀਂਗਾ, ਝੂਲਣੇ ਮਹਿਲ ਦਾਸ ਹੀ ਆ ਸੇਵਾ ਕਰਾਉਣ ਡਿਆ ਮੁਖੀ। ਤੇ ਝੂਲੇ ਮਹਿਲਾਂ ਦੀ ਵਾਹਿਗੁਰੂ ਉਗਰਾਹੀ ਨਾ ਦਿੱਤੀ ਜਾਵੇ ਹੜ੍ਹ ਪੀੜਤਾਂ ਵਾਸਤੇ। ਇਹ ਦੇਣੀ ਆ ਤੇ ਇੱਥੇ ਗੁਰੂ ਘਰ ਇੱਥੇ ਝੂਲੇ ਮਹਿਲ ਦੇਣ। ਸਾਡਾ ਫੋਨ ਆ ਅਠਾਨਵੇਂ ਸੱਤ ਦੋ ਤਿੰਨ ਚੌਂਤੀ ਜ਼ੀਰੋ ਤਿਰਾਨਵੇਂ, ਇਹ ਤੇ ਗੱਲ ਕਰ ਲਓ। ਇਹੀ ਹੱਥ ਜੋੜ ਕੇ ਸਾਰੀ ਸੰਗਤ ਨੂੰ ਬੇਨਤੀ ਆ ਤੇ ਝੂਲਣੇ ਮਹਿਲਾਂ ਦੇ ਨਾਂ ਤੇ ਆਪਣੇ ਬਣੇ ਬਾਬੇ ਤੋਂ ਉਗਰਾਹੀ ਨਾ ਦਿਓ। ਬਹੁਤ ਜ਼ਿਆਦਾ ਉਗਰਾਹੀ ਹੋਣ ਡਈ ਝੂਲੇ ਮਹਿਲਾਂ ਦੇ। ਇਹੀ ਹੱਥ ਜੋੜ ਕੇ ਬੇਨਤੀ ਆ ਸੰਗਤ ਨੂੰ, ਵਾਹਿਗੁਰੂ ਉਗਰਾਹੀ ਨਾ ਦਿੱਤੀ ਜਾਵੇ। ਜਿਹਨੇ ਦੇਣੀ ਆ ਇੱਥੇ ਝੂਲਣੇ ਮਹਿਲ ਆਣ ਕੇ ਦਵੇ, ਜੋ ਹੜ੍ਹ ਪੀੜਤਾਂ ਦੀ ਸੇਵਾ ਹੋ ਸਕੇ। ਤੇ ਅਸੀਂ ਕਰਨ ਡਏ, ਅਸੀਂ ਸੇਵਾ ਦੀ ਉਗਰਾਹੀ ਨਹੀਂ ਕਰਦੇ, ਆਪਦੇ ਕੋਲੋਂ ਸੰਗਤ ਦਾ ਹੀ ਇੱਥੇ ਰੁਪਈਆ ਜੋ ਗੁਰੂ ਘਰ ਚੜ੍ਹਦਾ, ਇਹੀ ਅਸੀਂ ਖੜਨ ਡਏ ਆ। ਹੋਰ ਕੁਝ ਹੁਣ ਆਪਣਾ ਤੂੜੀ ਖੜਨ ਲੱਗੇ ਆ, ਵੰਡ ਖੜਾਂਗੇ ਸਾਰਾ ਕੁਝ, ਜੋ ਵੀ ਡੰਗਰਾਂ ਸੰਗਤਾਂ ਦੀਆਂ ਉਹ ਲੈ ਕੇ ਜਾਵਾਂਗੇ। ਤੇ ਇਹੀ ਹੱਥ ਜੋੜ ਕੇ ਬੇਨਤੀ, ਉਗਰਾਹੀ ਨਾ ਦਿੱਤੀ ਜਾਵੇ ਝੂਲਣੇ ਮਹਿਲਾਂ ਦੇ, ਜਿਹਨੇ ਦੇਣੀ ਇੱਥੇ ਜ- ਦਵੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।